A S I ਦੀ ਧੀ ਦਾ ਹਲੇ ਬਾਹਾਂ ਦੇ ਵਿੱਚੋਂ ਚੂੜਾ ਵੀ ਨਹੀਂ ਲਿਆ ਸੀ। ਮਾਪਿਆਂ ਨੇ ਬਹੁਤ ਹੀ ਲਾਡਾਂ ਦੇ ਨਾਲ ਪਾਲੀ ਧੀ ਦਾ ਵਿਆਹ ਵੀ ਬੜੇ ਹੀ ਚਾਅ ਦੇ ਨਾਲ ਕੀਤਾ ਸੀ। ਹਰ ਇੱਕ ਉਹ ਚੀਜ਼ ਦਿੱਤੀ ਜੋ ਕਿ ਵਿਆਹਾਂ ਦੇ ਵਿੱਚ ਦਿੱਤੀ ਜਾਂਦੀ ਹੈ। ਜਿੰਨੀ ਕੁ ਮਾਪਿਆਂ ਦੀ ਹੈਸੀਅਤ ਸੀ, ਉਹਨਾਂ ਨੇ ਪੂਰਾ ਵਧੀਆ ਵਿਆਹ ਕੀਤਾ ਅਤੇ ਆਈ ਬਰਾਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡੀ। ਪਰ ਅਠਾਰਾਂ ਦਿਨਾਂ ਬਾਅਦ ਹੀ ਉਸ ਲੜਕੀ ਦੀ ਮੌਤ ਹੋ ਜਾਂਦੀ ਹੈ। ਇਸ ਮੌਤ ਤੋਂ ਬਾਅਦ ਜਿਵੇਂ ਹੀ ਇਸ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ, ਤਾਂ ਐਸੇ ਰਾਜ ਨਿਕਲ ਕੇ ਸਾਹਮਣੇ ਆਉਂਦੇ ਨੇ ਕਿ ਹਰ ਕੋਈ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਹੈ ਕਿ ਆਖਰ ਮਾਪੇ ਕਿੰਨੇ ਚਾਵਾਂ ਦੇ ਨਾਲ ਧੀਆਂ ਨੂੰ ਪਾਲਦੇ ਨੇ, ਪੜ੍ਹਾਉਂਦੇ ਲਿਖਾਉਂਦੇ ਨੇ ਤੇ ਇਸ ਤੋਂ ਬਾਅਦ ਫਿਰ ਉਹ ਚੰਗਾ ਘਰ ਲੱਭ ਕੇ ਵਿਆਹੁੰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅੱਗੇ ਸਾਡੀ ਧੀ ਦੇ ਨਾਲ ਕੀ ਹੋਣ ਵਾਲਾ। ਅੱਜ ਦੀ ਜੋ ਸੱਚੀ ਘਟਨਾ ਹੈ, ਇਸ ਦੇ ਵਿੱਚ ਇੱਕ ਲੜਕੀ ਦੇ ਨਾਲ ਐਸਾ ਕਾਂਡ ਹੋ ਗਿਆ ਕਿ ਹਰ ਕਿਸੇ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਆਏ। ਸੋ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ ਇਹ ਪੰਜਾਬ ਦੇ ਵਿੱਚ ਪੈਂਦੇ ambohar ਦੀ ਹੈ। ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਲਾਲ ਚੰਦ A S I ਦੀ ਧੀ ਰੀਟਾ, ਰੀਟਾ ਦਾ ਵਿਆਹ ਮਿਤੀ ਅਠਾਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਹਰਿਆਣਾ ਦੇ ਵਿੱਚ ਪੈਂਦੇ ਸਿਰਸਾ ਦੇ ਨਾਲ ਲੱਗਦੇ ਕਾਲਿਆਂ ਵਾਲੀ ਮੰਡੀ ਦੇ ਵਿੱਚ ਹੋਇਆ। ਰੀਟਾ ਦੇ ਵਿਆਹ ਦੇ ਵਿੱਚ ਮਾਪਿਆਂ ਨੇ ਜੋ ਵੀ ਕੁਝ ਉਹਨਾਂ ਦੀ ਔਕਾਤ ਸੀ, ਉਹਦੇ ਮੁਤਾਬਕ ਉਹਨਾਂ ਨੇ ਸਭ ਕੁਝ ਦਿੱਤਾ, ਉਹਨਾਂ ਨੇ ਕੋਈ ਵੀ ਕਸਰ ਨਹੀਂ ਛੱਡੀ। ਪਰ ਫਿਰ ਵੀ ਪਤਾ ਨਹੀਂ ਕਿਉਂ ਲੋਕਾਂ ਨੂੰ ਇੰਨਾ ਲਾਲਚ ਵਧਿਆ ਹੋਇਆ। ਰੀਟਾ ਦੇ ਵਿਆਹ ਨੂੰ ਅਠਾਰਾਂ ਦਿਨ ਹੀ ਬੀਤੇ ਸੀ ਕਿ ਰੀਟਾ ਦੀ ਮੌਤ ਹੋ ਜਾਂਦੀ ਹੈ। ਤਕਰੀਬਨ ਰਾਤ ਨੂੰ ਸਾਢੇ ਨੌ ਵਜੇ ਰੀਟਾ ਦੇ ਪਿਤਾ ਲਾਲ ਚੰਦ ਨੂੰ ਫੋਨ ਜਾਂਦਾ ਕਿ ਤੁਹਾਡੀ ਬੇਟੀ ਦੀ ਹਾਲਤ ਆ ਜਿਹੜੀ ਉਹ ਖਰਾਬ ਹੋ ਚੁੱਕੀ ਹੈ ਤੇ ਤੁਸੀਂ ਜਲਦੀ ਤੋਂ ਜਲਦੀ ਸਾਡੇ ਘਰ ਪਹੁੰਚੋ। ਇਸ ਤੋਂ ਬਾਅਦ ਤੁਰੰਤ ਜਿਵੇਂ ਹੀ ਲਾਲ ਚੰਦ ਰੀਟਾ ਦੇ ਸਹੁਰਿਆਂ ਤੋਂ ਆਏ ਫੋਨ ਨੂੰ ਸੁਣਦਾ ਤੇ ਉਹ ਤੁਰੰਤ ਆਪਣੇ ਬੇਟੇ ਚਰਨਜੀਤ ਨੂੰ ਫੋਨ ਕਰ ਦਿੰਦਾ ਅਤੇ ਉਹ ਕਹਿੰਦਾ ਵੀ ਮੈਂ ਡਿਊਟੀ ਤੇ ਹਾਂ ਤੇ ਤੂੰ ਰੀਟਾ ਕੋਲੇ ਚਲਾ ਜਾ। ਇਸ ਤੋਂ ਬਾਅਦ ਤੁਰੰਤ ਚਰਨਜੀਤ ਘਰ ਤੋਂ ਤੁਰ ਪੈਂਦਾ। ਤਕਰੀਬਨ ਰਾਤ ਦੇ ਗਿਆਰਾਂ ਵਜੇ ਉਹ ਹਰਿਆਣਾ ਦੇ ਸਿਰਸਾ ਦੇ ਵਿੱਚ ਪੈਂਦੇ ਕਾਲਿਆਂ ਵਾਲੀ ਮੰਡੀ ਪਹੁੰਚ ਜਾਂਦਾ ਅਤੇ ਜਿਵੇਂ ਹੀ ਉਹ ਜਾ ਕੇ ਰੀਟਾ ਨੂੰ ਦੇਖਦਾ ਤਾਂ ਉਸਦੇ ਮੂੰਹ ਦੇ ਵਿੱਚੋਂ ਝੱਗ ਆ ਰਹੀ ਹੁੰਦੀ ਹੈ। ਇਸ ਤੋਂ ਚਰਨਜੀਤ ਨੂੰ ਅੰਦਾਜ਼ਾ ਹੋ ਜਾਂਦਾ ਹੈ ਕਿ ਹੋ ਨਾ ਹੋ ਸਾਡੀ ਕੁੜੀ ਦਾ ਕਤਲ ਕੀਤਾ ਗਿਆ, ਇਸ ਨੂੰ ਕੁਝ ਜ਼ਹਿਰੀਲੀ ਚੀਜ਼ ਖਵਾਈ ਗਈ ਹੈ। ਇਸ ਤੋਂ ਬਾਅਦ ਫਿਰ ਤੁਰੰਤ ਚਰਨਜੀਤ ਆਪਣੇ ਪਿਤਾ ਨੂੰ ਦੱਸਦਾ ਅਤੇ ਪਿਤਾ ਅਤੇ ਉਸਦਾ ਲੜਕਾ ਫਿਰ ਦੋਨੋਂ ਜਾਣੇ ਮਿਲ ਕੇ ਰੀਟਾ ਦੀ ਬਾਡੀ ਨੂੰ ਲੈ ਕੇ ਆਉਂਦੇ ਨੇ। ਉਹ ਸਹੁਰਿਆਂ ਤੋਂ ਬਾਡੀ ਨੂੰ ਲੈ ਕੇ ਆਉਂਦੇ ਨੇ ਤਾਂ ਉਸ ਨੂੰ ਡਾਕਟਰ ਕੋਲੇ ਲੈ ਕੇ ਜਾਇਆ ਜਾਂਦਾ, ਤਾਂ ਪਤਾ ਲੱਗਦਾ ਕਿ ਰੀਟਾ ਦੀ ਮੌਤ ਹੋ ਚੁੱਕੀ ਹੈ। ਲੜਕੀ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਇੱਕ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ। ਤਾਂ ਪਤਾ ਲੱਗਦਾ ਕਿ ਜੋ ਰੀਟਾ ਸੀ, ਜਦੋਂ ਉਸ ਦਾ ਵਿਆਹ ਹੋਇਆ, ਮਾਪਿਆਂ ਨੇ ਆਪਣੀ ਔਕਾਤ ਮੁਤਾਬਕ ਰੀਟਾ ਨੂੰ ਦਾਜ ਦੇ ਵਿੱਚ ਬਹੁਤ ਕੁਝ ਦਿੱਤਾ। ਪਰ ਤੁਹਾਨੂੰ ਪਤਾ ਹੈ ਵੀ ਜਿਹੜੇ ਲਾਲਚੀ ਲੋਕ ਹੁੰਦੇ ਨੇ, ਕਈ ਵਾਰ ਉਹਨਾਂ ਦਾ ਢਿੱਡ ਨਹੀਂ ਭਰਦਾ, ਉਹਨਾਂ ਨੂੰ ਥੋੜ੍ਹੀਆਂ ਚੀਜ਼ਾਂ ਤੋਂ ਸਬਰ ਨਹੀਂ ਆਉਂਦਾ, ਕਿਉਂਕਿ ਉਹ ਲਾਲਚੀ ਹੁੰਦੇ ਨੇ। ਉਹਨਾਂ ਦੇ ਮਨ ਦੇ ਵਿੱਚ ਲਾਲਚ ਸੀ। ਚਰਨਜੀਤ ਨੇ ਦੱਸਿਆ ਕਿ ਜਿਹੜੇ ਉਸਦੇ ਸਹੁਰੇ ਪਰਿਵਾਰ ਵਾਲੇ ਸੀ, ਉਹ ਗੱਡੀ ਨੂੰ ਲੈ ਕੇ ਰੀਟਾ ਨੂੰ ਤੰਗ ਪਰੇਸ਼ਾਨ ਕਰਦੇ ਸੀ। ਇਹ ਗੱਲ ਰੀਟਾ ਨੇ ਚਰਨਜੀਤ ਨੂੰ ਫੋਨ ਤੇ ਦੱਸੀ ਸੀ। ਪਰ ਇੱਧਰ ਲੜਕੀ ਦੇ ਪਰਿਵਾਰ ਵਾਲੇ ਉਹਦੇ ਸਹੁਰਿਆਂ ਨੂੰ ਗੱਡੀ ਦੇਣ ਦੀ ਤਿਆਰੀ ਵੀ ਕਰ ਰਹੇ ਸੀ। ਉਹ ਹਲੇ ਗੱਲਬਾਤ ਚਲਾ ਰਹੇ ਸੀ ਵੀ ਕਿਵੇਂ ਕਰਿਆ ਜਾਵੇ, ਵੀ ਗੱਡੀ ਦਿੱਤੀ ਜਾਵੇ ਤਾਂ ਕਿਵੇਂ ਦਿੱਤੀ ਜਾਵੇ, ਕਿਉਂਕਿ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਮਹਿੰਗਾਈ ਦਾ ਦੌਰ ਚੱਲ ਰਿਹਾ। ਮਹਿੰਗਾਈ ਦੇ ਵਿੱਚ ਵਿਆਹ ਕਰਨੇ ਬਹੁਤ ਮੁਸ਼ਕਲ ਨੇ, ਫਿਰ ਇਸ ਤੋਂ ਬਾਅਦ ਗੱਡੀਆਂ ਦੇਣੀਆਂ, ਡਿਮਾਂਡਾਂ ਪੂਰੀਆਂ ਕਰਨੀਆਂ ਬਹੁਤ ਔਖੀਆਂ ਨੇ। ਇਸ ਤੋਂ ਬਾਅਦ ਚਰਨਜੀਤ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਇੱਕ ਕੰਪਲੇਂਟ ਦਰਜ ਕਰਕੇ ਰੀਟਾ ਦੀ ਸੱਸ ਉੱਤੇ ਅਤੇ ਨਨਾਣ ਅਤੇ ਉਸਦੇ ਪਤੀ ਉੱਤੇ, ਤਿੰਨਾਂ ਉੱਤੇ ਉਹ ਇੱਕ ਮੁਕੱਦਮਾ ਦਰਜ ਕਰਦੀ ਹੈ। ਪੁਲਿਸ ਨੇ ਇਹ ਵੀ ਦੱਸਿਆ ਕਿ ਜੋ ਰੀਟਾ ਸੀ, ਉਹਦੇ ਵਿਆਹ ਤੋਂ ਇੱਕ ਦੋ ਦਿਨਾਂ ਬਾਅਦ ਹੀ ਜੋ ਪਰਿਵਾਰ ਸੀਗਾ, ਉਸਨੇ ਦਾਜ ਦਹੇਜ ਦੇ ਲਈ ਤੰਗ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਫਿਲਹਾਲ ਜੋ ਪੁਲਿਸ ਹੈ, ਉਹ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਜਿਹੜਾ ਮਾਮਲਾ, ਇਹ ਖੁਦਕੁਸ਼ੀ ਦਾ ਮਾਮਲਾ ਹੈ ਜਾਂ ਫਿਰ ਇਸ ਦਾ ਕਤਲ ਕੀਤਾ ਗਿਆ। ਪਰ ਜੋ ਚਰਨਜੀਤ ਹੈ, ਲੜਕੀ ਦਾ ਭਰਾ, ਉਹ ਇਹ ਬਿਆਨ ਦਰਜ ਕਰਵਾ ਰਿਹਾ ਕਿ ਸਾਡੀ ਲੜਕੀ ਨੂੰ ਮਾਰਿਆ ਗਿਆ ਗਾ, ਉਸਦਾ ਕਤਲ ਕੀਤਾ ਗਿਆ, ਕਿਉਂਕਿ ਉਹ ਦਾਜ ਦੇ ਵਿੱਚ ਕਾਰ ਮੰਗਦੇ ਸੀ। ਸਾਡੇ ਕੋਲ ਹਲੇ ਇੰਨੀ ਹੈਸੀਅਤ ਹੈ ਨਹੀਂ ਸੀ ਕਿ ਅਸੀਂ ਉਹਨਾਂ ਨੂੰ ਕਾਰ ਦੇ ਦਈਏ, ਪਰ ਉਹਨਾਂ ਦਾਜ ਦੇ ਲੋਭੀਆਂ ਨੇ ਸਾਡੀ ਲੜਕੀ ਰੀਟਾ ਨੂੰ ਹੀ ਮਾਰ ਦਿੱਤਾ। ਇਸ ਘਟਨਾ ਨੂੰ ਲੈ ਕੇ ਪੂਰੇ ਇਲਾਕੇ ਦੇ ਵਿੱਚ ਗਮ ਦਾ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ। ਪਰਿਵਾਰ ਵਾਲੇ ਅਤੇ ਲੜਕੀ ਦੇ ਪਿੰਡ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ। ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ। ਇੱਧਰ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਅਤੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਸੋ ਦਰਸ਼ਕੋ, ਇਹ ਜਿਹੜੀ ਘਟਨਾ ਸੁਣਾਉਣ ਦਾ ਸਾਡਾ ਇੱਕੋ ਇੱਕ ਮਕਸਦ ਹੈ ਤਾਂ ਕਿ ਹਰ ਇੱਕ ਘਟਨਾ ਤੋਂ ਕੁਝ ਨਾ ਕੁਝ ਸਿੱਖਿਆ ਜਾਵੇ। ਦਾਜ ਦੇ ਜੋ ਲੋਭੀ ਨੇ, ਉਹ ਹਰ ਕਿਤੇ ਨੇ, ਉਹ ਪੰਜਾਬ 'ਚ ਵੀ ਨੇ, ਉਹ ਹਰਿਆਣੇ 'ਚ ਵੀ ਨੇ, ਉਹ ਹਰ ਸਟੇਟ ਦੇ ਵਿੱਚ ਬੈਠੇ ਨੇ, ਹਰ ਦੇਹ ਦੇ ਵਿੱਚ ਬੈਠੇ ਨੇ। ਪਰ ਜੋ ਮਾਪੇ ਹੁੰਦੇ ਨੇ, ਉਹ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰਦੇ ਨੇ ਤਾਂ ਕਿ ਉਹ ਆਪਣੀ ਧੀ ਨੂੰ ਵੱਧ ਤੋਂ ਵੱਧ ਦੇ ਸਕਣ, ਕਿਉਂਕਿ ਹਰ ਕਿਸੇ ਬਾਪ ਦਾ ਇੱਕ ਖਾਬ ਹੁੰਦਾ, ਉਹ ਆਪਣੀ ਧੀ ਨੂੰ ਵੱਧ ਤੋਂ ਵੱਧ ਦੇਵੇ, ਕਦੇ ਵੀ ਉਸਦੀ ਧੀ ਪੇਕਿਆਂ ਤੋਂ ਨਿਰਾਸ਼ ਨਾ ਜਾਵੇ। ਪਰ ਜਿਹੜੇ ਦਾਜ ਦੇ ਲੋਭੀ ਨੇ, ਉਹਨਾਂ ਦੇ ਮਨ ਦੇ ਵਿੱਚ ਐਸਾ ਕੀ ਲਾਲਚ ਆ ਜਾਂਦਾ ਹੈ ਕਿ ਇੱਕ ਹੱਸਦੇ ਵਸਦੇ ਪਰਿਵਾਰ ਨੂੰ ਇੱਕ ਛੋਟੀ ਜਿਹੀ ਚੀਜ਼ ਪਿੱਛੇ ਉਜਾੜ ਲੈਂਦੇ ਨੇ। ਫਿਰ ਬਾਅਦ ਦੇ ਵਿੱਚ ਜੋ ਉਸਦਾ ਖਮਿਆਜਾ ਭੁਗਤਣਾ ਪੈਂਦਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਰਿਜ਼ਲਟ ਫਿਰ ਬਾਅਦ ਦੇ ਵਿੱਚ ਕੀ ਨਿਕਲ ਕੇ ਆਉਂਦਾ ਹੈ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਇਸ ਤਰ੍ਹਾਂ ਦੀਆਂ ਹੋਰ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.